ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਮੁਝੇ ਮਸੀਹ ਭਾਈ ਚੱਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਅੱਜ ਮੇਰੀ ਪਹਿਲੀ ਫੇਰੀ ਹੈ ਗੁਰਦਾਸਪੁਰ ਦੇ ਵਿੱਚ ਅੱਜ ਸਾਡੀ ਮੀਟਿੰਗ ਹੈ ਡੀਸੀ ਸਾਹਿਬ ਦੇ ਨਾਲ ਔਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮਸੀਹ ਭਾਈ ਚੱਲ ਨੂੰ ਲੈ ਕੇ ਜੀ ਆ ਮਨੋਇਟੀ ਕਮਿਸ਼ਨ ਦੇ ਵਿੱਚ ਜਿਹੜੇ ਰੁਕੇ ਕੰਮ ਸੀ ਜਾਂ ਇਹਨਾਂ ਦੇ ਜਿਹੜੇ ਕੋਈ ਕੰਪਲੇਂਟਾਂ ਸੀ ਔਰ ਤੇ ਅੱਜ ਗੱਲਬਾਤ ਕਰਨ ਦੇ ਲਈ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਜਾ ਰਹੇ ਹਾਂ ਔਰ ਮੇਰੇ ਭੈਣ ਭਰਾ ਮੇਰਾ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ ਅੱਜ ਰਸਤੇ ਦੇ ਵਿੱਚ ਮੈਂ ਦੇਖ ਰਿਹਾ ਵੀ ਥਾਂ-ਥਾਂ ਤੇ ਮੇਰੇ ਮੈਂ ਦਿਲ ਤੋਂ ਇਹਨਾਂ ਦਾ ਰਹਿਣੀ ਆ ਸਾਡੇ ਬਿਸ਼ਪ ਸਾਹਿਬ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਾਸਟਰ ਸਾਹਿਬਾਨਾਂ ਦਾ ਸਾਡੇ ਰਮਨ ਜੀ ਬਟਾਲਾ ਤੋਂ ਪ੍ਰਧਾਨ ਸਾਹਿਬ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਅਸੀਂ ਆਪਣੀ ਕੌਮ ਦੇ ਲਈ ਕੰਮ ਕਰ ਰਹੇ ਆ ਮਨੋਰਟੀ ਕਮਿਸ਼ਨ ਦੇ ਵਿੱਚ ਜਿਨੇ ਵੀ ਸਾਡੇ ਘਟ ਗੁੰਮਿੰਤੀਆਂ ਸਾਡਾ ਮੁਸਲਮਾਨ ਭਾਈਚਾਰਾ ਸਾਡਾ ਜੈਨੀ ਭਾਈਚਾਰਾ ਬੁੱਧੀ ਭਾਈਚਾਰਾ ਮਸੀਹ ਭਾਈਚਾਰਾ ਆ ਜਿਹੜੀਆਂ ਵੀ ਕੋਈ ਦਿੱਕਤਾਂ ਪੇਸ਼ਰਾਂ ਨੂੰ ਕਾਫੀ ਲੰਬੇ ਸਮੇਂ ਤੋਂ ਆ ਰਹੀਆਂ ਮੌਕੇ ਤੇ ਪ੍ਰਸ਼ਾਸਨ ਨਾਲ ਗੱਲ ਕਰਕੇ ਮੈਂ ਹੱਲ ਅੱਜ ਕਰਵਾਏ ਜਾਣਗੇ ਮੈਂ ਬਹੁਤ-ਬਹੁਤ ਧ ਸਭ ਪਰਮੇਸ਼ਵਰ ਦੀ ਕਿਰਪਾ ਵਾ ਔਰ ਮੇਰੇ ਭੈਣ ਭਰਾਵਾਂ ਦਾ ਮੇਰਾ ਸਾਥ ਮੇਰੇ ਨਾਲ ਆ ਜਿਹੜਾ ਇਹ ਜਿਹੜੀ ਮਾਨ ਸਤਕਾਰ ਮਿਲ ਰਿਹਾ ਵਾ ਇਹਦੇ ਲਈ ਮੈਂ ਸਦਾ ਇਹਨਾਂ ਦਾ ਰਣੀ ਆ ਜੀ ਧੰਨਵਾਦ